ਪੰਜਾਬ ਵਿੱਚ ਹਰ ਰੋਜ਼ ਕਾਤਲ ਚਾਈਨਾ ਡੋਰ ਕਾਰਨ ਅਨੇਕਾਂ ਕੀਮਤੀ ਜਾਨਾਂ ਜਾਈ ਜਾ ਰਹੀਆਂ ਨੇ। ਅਜਿਹਾ ਹੀ ਇੱਕ ਦਰਦਨਾਕ ਮਾਮਲਾ ਰਾਏਕੋਟ ਦੇ ਪਿੰਡ ਅਕਾਲਗੜ੍ਹ ਵਿਖੇ ਵਾਪਰਿਆ, ਜਿੱਥੇ ਦੀ ਵਸਨੀਕ ਇੱਕ 33 ਸਾਲਾ ਵਿਆਹੁਤਾ ਔਰਤ ਸਰਬਜੀਤ ਕੌਰ ਪਤਨੀ ਮਨਦੀਪ ਸਿੰਘ ਕਸਬਾ ਮੁੱਲਾਂਪੁਰ ਦਾਖਾ ਵਿਖੇ ਚਾਈਨਾ ਡੋਰ ਨਾਲ ਗਲਾ ਕੱਟੇ ਜਾਣ ਕਾਰਨ ਦਰਦਨਾਕ ਮੌਤ ਹੋ ਗਈ ਹੈ। ਸਗੋਂ ਇਸ ਕਾਤਲ ਚਾਈਨਾ ਡੋਰ ਨੇ ਇੱਕ 2 ਸਾਲਾ ਮਾਸੂਮ ਤੋਂ ਉਸ ਦੀ ਮਾਂ ਨੂੰ ਖੋਹ ਲਿਆ, ਜਦ ਕਿ ਇਸ ਘਟਨਾ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕਾ ਕਸਬਾ ਮੁੱਲਾਂਪੁਰ ਵਿਖੇ ਫੂਡ ਪੁਆਇੰਟ ਨਾਂ ਦੀ ਇੱਕ ਦੁਕਾਨ ਚਲਾਉਂਦੀ ਸੀ ਅਤੇ ਉਹ ਐਕਟਿਵਾ ਸਕੂਟਰੀ ਤੇ ਆਪਣੇ ਇੱਕ ਰਿਸ਼ਤੇਦਾਰ ਨਾਲ ਮੁੱਲਾਂਪੁਰ ਬਾਜ਼ਾਰ ਵੱਲ ਨੂੰ ਗੁਰਦੁਆਰਾ ਸਾਹਿਬ ਸਾਹਮਣੇ ਜਾ ਰਹੀ ਸੀ ਤਾਂ ਅਚਾਨਕ ਹਵਾ ਵਿੱਚ ਉੱਡ ਰਹੀ ਚਾਈਨਾ ਡੋਰ ਉਸ ਦੇ ਗਲ ਵਿੱਚ ਫਸ ਗਈ ਅਤੇ ਇਹ ਤਾਰ ਚਾਈਨਾ ਡੋਰ ਨੇ ਉਸ ਦਾ ਗਲਾ ਪੂਰੀ ਤਰ੍ਹਾਂ ਕੱਟ ਦਿੱਤਾ, ਜਿਸ ਤੋਂ ਬਾਅਦ ਉਸਦੇ ਗਲ ਵਿੱਚੋਂ ਖੂਨ ਵਗਣ ਲੱਗ ਪਿਆ ਅਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਜਿੱਥੇ ਮੌਕੇ ਤੇ ਮੌਜੂਦ ਕੁਝ ਵਿਅਕਤੀਆਂ ਨੇ ਉਸ ਨੂੰ ਆਪਣੀ ਗੱਡੀ ਰਾਹੀਂ ਇੱਕ ਨਿੱਜੀ ਹਸਪਤਾਲ ਵਿਖੇ ਪਹੁੰਚਾਇਆ, ਪਰ ਡਾਕਟਰਾਂ ਨੇ ਉੱਥੇ ਇਲਾਜ ਨਾ ਹੋਣ ਕਾਰਨ ਉਸ ਨੂੰ ਲੁਧਿਆਣੇ ਰੈਫਰ ਕਰ ਦਿੱਤਾ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਸਰਬਜੀਤ ਕੌਰ ਦੀ ਮੌਤ ਤੋਂ ਬਾਅਦ ਪਿੰਡ ਅਕਾਲਗੜ੍ਹ ਸਮੇਤ ਆਲੇ ਦੁਆਲੇ ਦੇ ਇਲਾਕੇ ਵਿੱਚ ਜਿੱਥੇ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਲੋਕਾਂ ਵਿੱਚ ਚਾਈਨਾ ਡੋਰ ਕਾਰਨ ਵਾਪਰ ਰਹੀਆਂ ਇਹਨਾਂ ਘਟਨਾ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ, ਬਲਕਿ ਲੋਕ ਇਹਨਾਂ ਘਟਨਾਵਾਂ ਲਈ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾ ਰਹੀਆਂ ਨੇ। ਉਧਰ ਜਦੋਂ ਇਸ ਸਬੰਧ ਵਿੱਚ ਮੁੱਲਾਂਪੁਰ ਦਾਖਾ ਦੇ ਡੀਐਸਪੀ ਵਰਿੰਦਰ ਖੋਸਾ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਇਸ ਸਬੰਧ ਵਿੱਚ ਮੁੱਲਾਂਪੁਰ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਖਿਲਾਫ ਸਖਤ ਧਾਰਾਵਾਂ ਅਧੀਨ ਮੁਕੱਦਮਾ ਦਰਜ ਕਰਕੇ ਪੜਤਾਲ ਕੀਤੀ ਜਾ ਰਹੀ ਹੈ, ਬਲਕਿ ਚਾਈਨਾ ਡੋਰ ਵੇਚਣ ਤੇ ਵਰਤਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ।
ਬੀਬੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ ਹੈ ਜੀ।
ਜੋ ਇਸ ਤਰ੍ਹਾਂ ਦੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਕੀ ਕਹਿਣਾ ਤੁਹਾਡਾ ਔਰ ਤੁਹਾਡੇ ਵੱਲੋਂ ਪੰਚਾਇਤ ਦੇ ਤੌਰ ਤੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਜਾਂ ਸਰਕਾਰ ਤੱਕ ਕਿਸ ਤਰ੍ਹਾਂ ਦੀ ਇਹਦੇ ਖਿਲਾਫ ਆਵਾਜ਼ ਚੁੱਕੀ ਜਾਊ?
ਦੇਖੋ ਜੀ, ਇਹ ਜਿਹੜੀ ਮੇਰੇ ਪਿੰਡ ਅਕਾਲਗੜ੍ਹ ਦੇ ਵਿੱਚ ਕੱਲ੍ਹ ਘਟਨਾ ਜਿਹੜੀ ਵਾਪਰੀ ਹੈ, ਬਹੁਤ ਹੀ ਮੰਦਭਾਗੀ ਆ, ਕਿਉਂਕਿ ਇਹ ਚੀਜ਼ਾਂ ਤੇ ਅੱਜ ਤੋਂ ਪਹਿਲਾਂ ਵੀ ਸਰਕਾਰਾਂ ਵੀ, ਪ੍ਰਸ਼ਾਸਨ ਵੀ ਬਹੁਤ ਇਹਦੇ ਬਾਰੇ ਪ੍ਰਚਾਰ ਹੋ ਰਿਹਾ ਕਿ ਚਾਈਨਾ ਡੋਰ ਦੀ ਵਿਕਰੀ ਹੈ ਜਿਹੜੀ ਉਹ ਬੰਦ ਕਰਨੀ ਚਾਹੀਦੀ ਹੈ। ਅਸੀਂ ਵੀ ਆਪਦੇ ਪਿੰਡ 'ਚ ਪੰਚਾਇਤ ਹੋਣ ਦੇ ਨਾਤੇ ਅਸੀਂ ਅਨਾਉਂਸਮੈਂਟ ਵੀ ਬਕਾਇਦਾ ਗੁਰੂ ਘਰ 'ਚ ਕਰਵਾ ਰਹੇ ਹਾਂ ਕਿ ਬੱਚਿਆਂ ਨੂੰ ਪਤੰਗ ਚੜ੍ਹਾਉਣ ਤੋਂ ਰੋਕਿਆ ਜਾਵੇ ਜਾਂ ਚਾਈਨਾ ਡੋਰ ਉਹਨਾਂ ਨੂੰ ਨਾ ਲੈ ਕੇ ਦਿੱਤੀ ਜਾਵੇ। ਅਸੀਂ ਅਪੀਲ ਵੀ ਕਰਦੇ ਹਾਂ, ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਆਪਦੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਡੋਰਾਂ ਤੋਂ, ਇਹਨਾਂ ਤੋਂ, ਇਹਨਾਂ ਨਾਲ ਖੇਡਣ ਤੋਂ ਉਹਨਾਂ ਨੂੰ ਬੰਦ ਕਰਨਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਵਿਕਰੀ ਹੈ ਜਿਹੜੀ ਉਹ ਪੂਰਨ ਤੌਰ ਤੇ ਬੰਦ ਕਰਨੀ ਚਾਹੀਦੀ ਹੈ, ਤਾਂ ਜੋ ਐਵੇਂ ਦੀਆਂ ਅਣਸੁਖਾਵੀਆਂ ਜਿਹੜੀਆਂ ਘਟਨਾਵਾਂ ਨੇ ਅੱਗੇ ਤੋਂ ਨਾ ਵਾਪਰਨ।
ਕੀ ਨਾਂ ਤੁਹਾਡਾ?
ਜਸਵੀਰ ਸਿੰਘ ਅਕਾਲਗੜ੍ਹ ਜੀ।
ਜਸਵੀਰ ਜੀ, ਜੋ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਚਾਈਨਾ ਡੋਰ ਦੇ ਨਾਲ, ਇਸ ਤਰ੍ਹਾਂ ਦੀ ਘਟਨਾਵਾਂ ਵਾਪਰੀਆਂ ਨੇ, ਕੀ ਕਹਿਣਾ ਚਾਹੋਗੇ ਤੁਸੀਂ, ਕਿਹਨੂੰ ਜ਼ਿੰਮੇਵਾਰ?
ਅੱਜ ਪਿੰਡ ਅਕਾਲਗੜ੍ਹ ਦੀ ਸਾਡੀ ਇਹ ਬੇਟੀ ਦੇ ਉੱਤੇ ਜੋ ਇਹ ਕਹਿਰ ਵਾਪਰਿਆ ਮੁੱਲਾਂਪੁਰ ਵਿਖੇ, ਚਾਈਨਾ ਡੋਰ ਨੇ ਮਤਲਬ ਉਸ ਦੀ ਜਾਨ ਲੈ ਲਈ। ਇਹ ਹੱਸਦਾ ਵਸਦਾ ਪਰਿਵਾਰ ਜਿਹੜਾ ਸੀ ਬਹੁਤ ਅੱਜ ਗਮੀ ਦੇ ਵਿੱਚ ਆ, ਬੜਾ ਦੁਖੀ ਆ ਕਿ ਪ੍ਰਸ਼ਾਸਨ ਨੇ ਲੰਮੇ ਸਮੇਂ ਤੋਂ ਜਾਂ ਸਾਡੀ ਰਾਜਨੀਤੀ ਆ ਬਾਰ-ਬਾਰ ਬਿਆਨ ਤਾਂ ਦੇ ਰਹੀ ਆ ਵੀ ਅਸੀਂ ਚਾਈਨਾ ਡੋਰ ਨੂੰ ਬੰਦ ਕਰਨਾ ਜਾਂ ਇਸ ਦੇ ਉੱਤੇ ਪਾਬੰਦੀ ਲਾਉਣੀ ਆ, ਪਰ ਇਹ ਸਭ ਦਿਖਾਵੇ ਰਹਿ ਜਾਂਦੇ ਨੇ, ਸਾਡੇ ਬਿਆਨ ਰਹਿ ਜਾਂਦੇ ਨੇ, ਪਰ ਇਸ ਦਾ ਕੋਈ ਪੱਕਾ ਹੱਲ ਨਹੀਂ ਕਰਦਾ। ਜਿਸ ਕਰਕੇ ਸਾਡੀ ਅੱਜ ਬੇਟੀ ਜਾਨ ਗਈ ਆ, ਤਾਂ ਅਸੀਂ ਸਮਝਦੇ ਹਾਂ ਇਸ ਵਾਸਤੇ ਪ੍ਰਸ਼ਾਸਨ ਜ਼ਿੰਮੇਵਾਰ ਆ, ਸਾਡੀਆਂ ਸਰਕਾਰਾਂ ਜ਼ਿੰਮੇਵਾਰ ਆ, ਇਹ ਮਾੜਾ ਸਿਸਟਮ ਜ਼ਿੰਮੇਵਾਰ ਆ, ਜਿਸ ਨੇ ਇੰਨੀਆਂ ਘਟਨਾਵਾਂ ਹੋਣ ਦੇ ਬਾਵਜੂਦ ਵੀ ਇਸ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਈ, ਰੋਕ ਨਹੀਂ ਲਾਈ। ਹਰ ਰੋਜ਼ ਇਹੀ ਦੇਖਦੇ ਹਾਂ ਵੀ ਕਿੰਨੀਆਂ ਘਟਨਾਵਾਂ ਹੋ ਰਹੀਆਂ ਨੇ, ਬੱਚੇ ਛੱਤਾਂ ਦੇ ਉੱਤੋਂ ਡਿੱਗ ਕੇ ਮਰਦੇ ਨੇ ਜਾਂ ਮਤਲਬ ਉਹ ਬਿਜਲੀ ਦੀਆਂ ਤਾਰਾਂ ਦੇ ਨਾਲ ਲਮਕਦੇ ਨੇ ਅਤੇ ਅਕਸਰ ਜਿਹੜੀਆਂ ਚਾਈਨਾ ਡੋਰਾਂ ਦੇ ਨਾਲ ਬਹੁਤ ਸਾਰੀਆਂ ਮੌਤਾਂ ਚਲੀਆਂ ਜਾਂਦੀਆਂ ਨੇ। ਇਸ ਵਾਸਤੇ ਸਾਡੇ ਪ੍ਰਸ਼ਾਸਨ ਨੂੰ ਲੋੜ ਹੈ ਕਿ ਇਹ ਜਿਹੜਾ ਇੱਕ ਮਹਿਜ਼ ਹਾਦਸਾ ਨਹੀਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਪਾਉਣੀ ਚਾਹੀਦੀ ਹੈ ਵੀ ਜੇ ਕੋਈ ਘਟਨਾ ਵਾਪਰਦੀ ਆ, ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਵੇ, ਜਿਹੜੇ ਕਤਲ ਦਾ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਅਤੇ ਜਿਹੜੀਆਂ ਇਹ ਘਟਨਾਵਾਂ ਬਾਰ-ਬਾਰ ਹੋ ਰਹੀਆਂ, ਚਾਈਨਾ ਡੋਰ ਆ ਜਾਂ ਇਹ ਬਿਲਕੁਲ ਜਿਹੜੀ ਪਤੰਗਬਾਜ਼ੀ ਆ ਬੰਦ ਹੋਣੀ ਚਾਹੀਦੀ ਆ। ਸਾਡੇ ਜਿਹੜੇ ਮਹਿਜ਼ ਇਹ ਦਿਨ ਤਿਉਹਾਰ ਨੇ, ਇਹ ਅਜਿਹੀਆਂ ਜਿਹੜੀਆਂ ਮਾੜੀਆਂ ਘਟਨਾਵਾਂ ਲੈ ਕੇ ਆਉਂਦੇ ਨੇ, ਸਾਡੀਆਂ ਖੁਸ਼ੀਆਂ ਨੂੰ ਮਤਲਬ ਗਮੀਆਂ ਦੇ ਵਿੱਚ ਬਦਲ ਦਿੰਦੇ ਨੇ। ਇਸ ਕਰਕੇ ਉਹਨਾਂ ਤੇ ਪੱਕੀ ਰੋਕ ਲੱਗਣੀ ਚਾਹੀਦੀ ਹੈ।
ਸੰਸਕਾਰ ਕਦੋਂ ਕੀਤਾ ਜਾ ਰਿਹਾ?
ਹਾਂਜੀ।
ਲੜਕੀ ਦਾ ਸੰਸਕਾਰ ਕਦੋਂ ਕੀਤਾ ਜਾ ਰਿਹਾ?
ਲੜਕੀ ਦਾ ਸੰਸਕਾਰ ਕੱਲ੍ਹ ਕਰਨਾ ਤੇ ਸਾਡਾ ਬੇਟਾ ਕੱਲ੍ਹ ਉੱਥੋਂ ਕੈਨੇਡਾ ਤੋਂ ਆਉਣਾਗਾ ਤੇ ਕੱਲ੍ਹ ਉਹ ਸੰਸਕਾਰ ਕਰਾਂਗੇ।
ਬਾਈ ਜੀ, ਕੀ ਨਾਮ ਜੀ?
ਜਸਵੰਤ ਸਿੰਘ ਸਰ।
ਹਾਂਜੀ ਜਸਵੰਤ ਸਿੰਘ ਜੀ, ਇੱਕ ਮੰਦਭਾਗੀ ਘਟਨਾ ਜੋ ਵਾਪਰੀ ਹੈ, ਕਿਵੇਂ ਹੋਈ ਹੈ, ਕੁਝ ਜਾਣਕਾਰੀ ਦਿਓ।
ਨਹੀਂ, ਆਪਣੇ ਮੁੱਲਾਂਪੁਰ ਐਰੋ ਹੱਬ ਤੋਂ ਅੱਗੇ ਜਾ ਰਹੀ ਸੀ, ਉਹ ਮੁੱਲਾਂਪੁਰ ਸਾਈਡ ਨੂੰ, ਆਪਣੇ ਬਾਜ਼ਾਰ ਸਾਈਡ ਨੂੰ ਜਾ ਰਹੀ ਸੀ। ਪੁਲ ਦੇ ਉਤਰਨ ਸਾਰ ਹੀ ਗੁਰਦੁਆਰੇ ਸਾਹਮਣੇ ਤਾਰ ਨੇ ਕੱਟਤਾ।
ਅੱਛਾ, ਜੋ ਚਾਈਨਾ ਡੋਰ।
ਚਾਈਨਾ ਡੋਰ ਨੇ।
ਕਿੰਨੀ ਕੁ ਉਮਰ ਸੀ ਮੈਡਮ?
32 ਕੁ ਸਾਲ ਦੀ।
ਤੇ ਤੁਹਾਡੇ ਕੀ ਲੱਗਦਾ ਸੀ?
ਮੇਰੇ ਡਾਟਰ ਇਨ ਲਾ।
ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਹਸਪਤਾਲ ਲੈ ਗਏ ਜਾਂ ਕਿਵੇਂ ਰਸਤੇ 'ਚ ਗੱਲ ਹੋਈ, ਕੀ ਗੱਲਬਾਤ ਹੋਈ ਹੈ ਜੀ?
ਨਹੀਂ, ਹਸਪੀਟਲ ਉਹ ਦੂਜਾ ਬੰਦਾ ਲੈ ਕੇ ਗਿਆ ਸੀ।
ਅੱਛਾ, ਜੋ ਉੱਥੇ ਮੌਕੇ ਤੇ।
ਹਾਂਜੀ, ਅਸੀਂ ਤਾਂ ਪਹਿਲਾਂ ਹਸਪੀਟਲ ਪਹੁੰਚ ਗਏ ਸੀ। ਸਾਨੂੰ ਪਤਾ ਨਹੀਂ ਸੀ, ਅਸੀਂ ਸਾਨੂੰ ਦੱਸਿਆ ਕਿਸੇ ਨੇ ਵੀ ਉੱਥੇ ਹਸਪੀਟਲ ਲੈ ਕੇ ਗਏ ਆ। ਅਸੀਂ ਹਸਪੀਟਲ ਪਹੁੰਚ ਗਏ, ਪਰ ਉਹ ਬੋਡੀ ਥੋੜ੍ਹਾ ਆਪਣਾ ਲੇਟ ਹੋ ਗਈ। ਉੱਥੇ ਡਾਕਟਰ ਨੇ ਦੱਸਿਆ ਜਾ ਕੇ ਵੀ ਇਹ ਤਾਂ ਪਹਿਲੇ ਡੈਡ ਹੋ ਗਏ ਸੀ।
ਕੁਛ ਦੱਸਿਆ ਡਾਕਟਰ ਨੇ ਵੀ ਚਾਈਨਾ ਡੋਰ ਨੇ ਕਿੱਥੇ ਕੱਟ ਮਾਰਿਆ ਕੁਛ?
ਹਾਂਜੀ, ਗਲੇ ਤੇ ਆ।
ਗਲੇ ਕੋਈ ਇਸ ਤਰ੍ਹਾਂ ਦੀ ਘਟਨਾਵਾਂ ਵਾਪਰ ਰਹੀਆਂ ਨੇ, ਕੀ ਕਹਿਣਾ ਕਿ ਇਹਦੇ ਤੇ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ?
ਗਲੇ ਦੇ ਉੱਤੇ। ਪ੍ਰਸ਼ਾਸਨ ਆ ਜੀ ਜ਼ਿੰਮੇਵਾਰ ਤਾਂ। ਜਦੋਂ ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਬੰਦ ਹੀ ਕਰਨਾ ਚਾਹੀਦਾ ਹੈ, ਪਤੰਗ ਹੀ ਨਹੀਂ ਹੋਣੇ ਚਾਹੀਦੇ। ਸਾਡਾ ਤਾਂ ਪੂਰਾ ਹੱਸਦਾ ਖੇਡਦਾ ਘਰ ਸਾਡਾ ਬਰਬਾਦ ਕਰਤਾ ਜੀ।
ਹਾਂਜੀ ਸਰ, ਇੱਕ ਕੱਲ੍ਹ ਮੁੱਲਾਂਪੁਰ ਬੜਾ ਮੰਦਭਾਗਾ ਐਕਸੀਡੈਂਟ ਹੋਇਆ, ਇੱਕ ਲੇਡੀ ਦੀ ਗਰਦਨ ਚਾਈਨਾ ਡੋਰ ਦੇ ਨਾਲ ਕੱਟੀ ਗਈ ਹੈ ਜੀ। ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਇਹਦੇ ਲਈ ਆਪਣੇ ਵੱਲੋਂ ਕੀ ਰੋਕਥਾਮ ਕੀਤੀ ਜਾ ਰਹੀ ਹੈ?
ਤੇ ਕੱਲ੍ਹ ਵਾਲੇ ਮਾਮਲੇ 'ਚ ਕੀ ਕਾਰਵਾਈ ਹੋਈ ਹੈ ਜੀ?
ਬਿਲਕੁਲ ਜੀ, ਜੋ ਜੀ ਕੱਲ੍ਹ ਇਹ ਇੱਕ ਬੜਾ ਹੀ ਮੰਦਭਾਗਾ ਇੰਸੀਡੈਂਟ ਹੋਇਆ ਜੀ। ਇਹ ਸਰਬਜੀਤ ਕੌਰ ਜੋ ਕਿ ਅਕਾਲਗੜ੍ਹ ਦੀ ਰਹਿਣ ਵਾਲੀ ਸੀ, ਕਰੀਬ 35 ਸਾਲ ਉਮਰ ਸੀ। ਇਹ ਜਦੋਂ ਆਪਣੀ ਐਕਟਿਵਾ ਤੇ ਰਾਏਕੋਟ ਤਰਫ ਤੋਂ ਮੁੱਲਾਂਪੁਰ ਮੰਡੀ ਆ ਰਹੇ ਸੀ ਤਾਂ ਰਾਏਕੋਟ ਪੁਲ ਕੋਲ ਆ ਕੇ ਇਹਨਾਂ ਦੇ ਗਲ ਦੇ ਵਿੱਚ ਚਾਈਨਾ ਡੋਰ ਫਸ ਗਈ, ਜਿਸ ਕਰਕੇ ਮੌਕੇ ਤੇ ਹੀ ਬੜੀ ਗਹਿਰੀ ਇਹਨਾਂ ਨੂੰ ਗਲੇ ਦੇ ਵਿੱਚ ਇੱਕ ਇੰਜਰੀ ਆਈ ਸੀ। ਇਸ ਤੋਂ ਬਾਅਦ ਇਹਨਾਂ ਦੀ ਫੈਮਿਲੀ ਇਹਨਾਂ ਨੂੰ ਹਸਪਤਾਲ ਲੈ ਗਈ ਸੀ, ਜਿੱਥੇ ਜਾ ਕੇ ਇਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਫੈਮਿਲੀ ਤਾਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ ਸੀ, ਬਟ ਕਿਉਂਕਿ ਇਹ ਇੱਕ ਬੜਾ ਹੀ ਸਮਾਜਿਕ ਮੁੱਦਾ ਵਾ ਤੇ ਹਰ ਬੰਦੇ ਨੂੰ ਪ੍ਰਭਾਵਿਤ ਕਰਦਾ ਵਾ, ਇਸ ਕਰਕੇ ਅਸੀਂ ਆਪਣੇ ਲੈਵਲ ਤੇ ਇਸ ਮੁਕੱਦਮੇ ਦੇ ਵਿੱਚ ਅਧੀਨ ਧਾਰਾ 304 IPC, ਜੋ ਪਹਿਲਾਂ IPC ਚੱਲਦੀ ਸੀ, ਨਾਲ 188 IPC ਦੇ ਤਹਿਤ ਅਨਨੋਨ ਜਿਸ ਬੰਦੇ ਨੇ ਡੋਰ ਇਹ ਵੇਚੀ ਆ ਤੇ ਜਿਸ ਬੰਦੇ ਨੇ ਡੋਰ ਦਾ ਇਸਤੇਮਾਲ ਕੀਤਾ ਹੈ, ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਵਾ। ਤੇ ਇਸ ਚੀਜ਼ ਦੀ ਤਫਤੀਸ਼ ਵਿੱਢ ਕੇ ਅਸੀਂ ਇਸ ਚੀਜ਼ ਦੇ ਵਿੱਚ ਸਾਹਮਣੇ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਵੱਲੋਂ ਪਤੰਗ ਉਡਾ ਕੇ ਇਹ ਇਸਤੇਮਾਲ ਕੀਤਾ ਗਿਆ ਸੀ। ਇਸ ਦੇ ਨਾਲ ਨਾਲ ਅਸੀਂ ਜਿਵੇਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਅਸੀਂ ਕਾਫੀ ਡੋਰਾਂ ਦੀ ਬਰਾਮਦਗੀ ਕੀਤੀ ਹੈ, ਪਰਚੇ ਦਰਜ ਕੀਤੇ ਆ, ਦਾਖੇ ਥਾਣੇ ਵਿੱਚ ਵੀ ਦਰਜ ਕੀਤੇ ਨੇ ਜੀ। ਇਸ ਤੋਂ ਇਲਾਵਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵਿੱਚ ਪਿੰਡਾਂ ਦੇ ਵਿੱਚ ਅਨਾਉਂਸਮੈਂਟਸ ਕਰਾਏ ਨੇ, ਨਗਰ ਕੌਂਸਲ ਦੇ ਵਿੱਚ ਅਨਾਉਂਸਮੈਂਟ ਕਰਾਏ ਨੇ। ਨਗਰ ਕੌਂਸਲ ਨੂੰ ਰਿਕੁਐਸਟ ਕੀਤੀ ਸੀ ਕਿ ਜੋ ਡੋਰ ਕਿਤੇ ਅਟਕੀ ਹੋਈ ਹੈ ਜਾਂ ਲਟਕ ਰਹੀ ਹੈ, ਉਹਨੂੰ ਕਲੀਅਰ ਕੀਤਾ ਜਾਵੇ। ਨਾਲ ਨਾਲ ਅਸੀਂ ਇੱਕ NGO ਨਾਲ ਰਲ ਕੇ ਟੂ ਵੀਲਰਸ ਤੇ ਸ਼ੀਲਡਾਂ ਵੀ ਲਗਾਈਆਂ ਸੀ ਤਾਂ ਕਿ ਜੇ ਕੋਈ ਡੋਰ ਤੁਹਾਡੇ ਸਾਹਮਣੇ ਅੜਦੀ ਵੀ ਹੈ, ਉਹ ਤੁਹਾਨੂੰ ਨੁਕਸਾਨ ਨਾ ਪਹੁੰਚਾਵੇ। ਬਟ ਅੱਜ ਅਸੀਂ ਇਸ ਚੀਜ਼ ਤੇ, ਕਿਉਂਕਿ ਇੱਕ ਬਹੁਤ ਹੀ ਮੰਦਭਾਗਾ ਇੰਸੀਡੈਂਟ ਹੈ, ਕਿਸੇ ਬੰਦੇ ਦੀ ਲਾਈਫ ਚਲੀ ਜਾਣੀ ਇੱਕ ਇਹੋ ਜਿਹੀ ਗੱਲ ਕਰਕੇ, ਸੋ ਸਾਡੇ ਲਈ ਵੀ ਬੜੀ ਦੁੱਖ ਦੀ ਘੜੀ ਹੈ। ਸੋ ਇਸ ਦੇ ਮੱਦੇਨਜ਼ਰ ਅਸੀਂ ਅੱਜ ਖਾਸ ਤੌਰ ਤੇ ਇੱਕ ਆਪਰੇਸ਼ਨ ਪਲਾਨ ਕੀਤਾ ਵਾ, ਜਿਸ ਵਿੱਚ ਅਸੀਂ ਡਰੋਨ ਲੈ ਕੇ ਘਰਾਂ ਘਰਾਂ ਦੇ ਵਿੱਚ ਛਾਪੇ ਮਾਰਾਂਗੇ। ਜਿੱਥੇ ਵੀ ਸਾਨੂੰ ਪਾਇਆ ਗਿਆ ਕਿ ਕੋਈ ਬੰਦਾ ਚਾਈਨਾ ਡੋਰ ਦਾ ਇਸਤੇਮਾਲ ਕਰਕੇ ਪਤੰਗ ਉਡਾ ਰਿਹਾ ਵਾ, ਉਹਨਾਂ ਦੇ ਖਿਲਾਫ ਇਸ ਮੁਕੱਦਮੇ ਦੇ ਵਿੱਚ ਵੀ ਅਰੈਸਟ ਪਾਈ ਜਾਊਗੀ, ਉਹਨਾਂ ਤੋਂ ਬਰਾਮਦਗੀ ਵੀ ਕੀਤੀ ਜਾਊਗੀ, ਨਾਲ ਜੇ ਕੋਈ ਵੇਚਦਾ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਇਸ ਕਾਰਵਾਈ ਦੇ ਤਹਿਤ ਹੁਣ ਤੱਕ ਅਸੀਂ 60 ਕੱਟੂ ਬਰਾਮਦ ਕਰ ਚੁੱਕੇ ਹਾਂ, ਜਿਸ ਦਾ ਇੱਕ ਮੁਕੱਦਮਾ ਅਸੀਂ ਸੁਧਾਰ ਥਾਣੇ ਵਿਖੇ ਦਰਜ ਕੀਤਾ ਵਾ। ਇਹ FIR number 11/2026 ਦੀ ਹੈ ਜੀ, ਬਰਖਲਾਫ ਸੁਰਿੰਦਰ ਕੁਮਾਰ ਸਨ ਆਫ ਉਰਫ ਸੁੰਦਰ ਸਨ ਆਫ ਮੁਕੰਦ ਲਾਲ, ਸੁਧਾਰ ਦਾ ਰਹਿਣ ਵਾਲਾ। ਇਸ ਦੇ ਖਿਲਾਫ ਅਸੀਂ ਸੰਗੀਨ ਧਾਰਾਵਾਂ ਲਾਈਆਂ ਨੇ, ਜਿਸ ਵਿੱਚ BNS ਦੀਆਂ ਧਾਰਾਵਾਂ ਲੱਗੀਆਂ ਨੇ, ਇਸ ਦੇ ਤਹਿਤ ਅਸੀਂ ਇਹ ਮੁਕੱਦਮਾ ਦਰਜ ਕੀਤਾ ਵਾ ਤੇ ਇਹ ਕਾਰਵਾਈ ਅੱਗੇ ਵੀ ਇਸੇ ਤਰੀਕੇ ਨਾਲ ਜਾਰੀ ਰਹੂਗੀ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਇਸ ਤਰ੍ਹਾਂ ਦੇ ਹੈ?
ਜੋ ਬੱਚੇ, ਕਿਉਂਕਿ ਪੇਰੈਂਟਸ ਨੂੰ ਪਤਾ ਹੀ ਹੁੰਦਾ ਇਹਨਾਂ ਬੱਚੇ ਜਾਣਦੇ, ਉਹਨਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਜੀ ਲੋਕਾਂ ਨੂੰ ਇਹ ਸਲਾਹ ਦਊਂਗਾ ਕਿ ਜਦੋਂ ਹੁਣ ਸਾਨੂੰ ਇਸ ਚੀਜ਼ ਦੇ ਰਿਜ਼ਲਟਸ ਪਤਾ ਨੇ ਕਿ ਚਾਈਨਾ ਡੋਰ ਨਾਲ ਨਾ ਸਿਰਫ ਪਸ਼ੂ ਪੰਛੀਆਂ ਨੂੰ ਸਗੋਂ ਇਨਸਾਨਾਂ ਨੂੰ ਵੀ ਬਹੁਤ ਨੁਕਸਾਨ ਹੋ ਰਿਹਾ ਵਾ। ਹਰ ਦੂਜੇ ਦਿਨ ਕੋਈ ਨਾ ਕੋਈ ਇਨਸੀਡੈਂਟ ਸਾਹਮਣੇ ਆ ਜਾਂਦਾ ਕਿ ਕਿਸੇ ਚਾਈਨਾ ਡੋਰ ਨਾਲ ਕਿਸੇ ਦਾ ਗਲ ਕੱਟਿਆ ਗਿਆ। ਸੋ ਮੈਨੂੰ ਲੱਗਦਾ ਕਿ ਤੁਹਾਡਾ ਐਂਟਰਟੇਨਮੈਂਟ ਕਿਸੇ ਦੀ ਜਾਨ ਤੋਂ ਵੱਧ ਤੋਂ ਜ਼ਰੂਰੀ ਨਹੀਂ ਹੈ। ਇਸ ਕਰਕੇ ਬੱਚੇ ਨਾ ਸਮਝ ਹੁੰਦੇ ਆ, ਜੋ ਮਾਪੇ ਆਪਣੇ ਬੱਚਿਆਂ ਨੂੰ ਨਹੀਂ ਰੋਕਦੇ, ਅਸੀਂ ਮਾਪਿਆਂ 'ਤੇ ਵੀ ਸਖਤ ਕਾਰਵਾਈ ਕਰਾਂਗੇ, ਮਾਪਿਆਂ ਦੀ ਵੀ ਅਰੈਸਟ ਇਸ ਦੇ ਵਿੱਚ ਪਾਵਾਂਗੇ ਬੱਚਿਆਂ ਦੇ ਨਾਲ ਨਾਲ। ਸੋ ਜੋ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਤਾਂ ਹੈ ਹੀ ਆ। ਜੇ ਤੁਸੀਂ ਕੋਈ ਵੀ ਚਾਈਨਾ ਡੋਰ ਵੇਚਦਾ ਪਾਇਆ ਜਾਂਦਾ ਵਾ ਤਾਂ ਅਸੀਂ ਸੰਗੀਨ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਕਰਾਂਗੇ ਤੇ ਨਾਲੇ ਤੁਹਾਡੀ ਉਹਨਾਂ ਦੇ ਵਿੱਚ ਅਰੈਸਟਾਂ ਵੀ ਪਾਵਾਂਗੇ ਜੀ।
ਠੀਕ, thank you.